ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ, ਵਿਸਾਖੀ ਵਾਲੇ ਦਿਨ ਇੱਕ ਚੀਜ਼ ਘਰ ਵਿੱਚ ਲਿਆ ਕੇ ਰੱਖ ਲਓ, ਤੁਹਾਡਾ ਲੱਖਾਂ ਕਰੋੜਾਂ ਦਾ ਕਰਜ਼ਾ ਵੀ ਲਹਿ ਜਾਵੇਗਾ। ਪੁਰਾਣੇ ਤੋਂ ਪੁਰਾਣੇ ਕਰਜ਼ੇ ਲਹਿਣਗੇ, ਸਾਰੇ ਦੁੱਖ ਦੂਰ ਹੋਣਗੇ। ਤੇ ਉਹ ਕੀ ਚੀਜ਼ ਲਿਆ ਕੇ ਰੱਖਣੀ ਹੈ, ਦੱਸਣ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਸਾਰੀ ਸੁਣਨਾ ਤੇ ਸਮਝਣਾ ਜੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ। ਸਾਧ ਸੰਗਤ ਜੀ, ਆਪਾਂ ਆਪਣੀ ਵੀਡੀਓ ਵਿੱਚ ਹਮੇਸ਼ਾ ਹੀ ਪ੍ਰੇਰਨਾਦਾਇਕ ਕਹਾਣੀਆਂ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਜਾਂ ਕੁਝ ਹੱਡ ਬੀਤੀਆਂ ਸੁਣਾਉਂਦੇ ਹਾਂ, ਤਾਂ ਜੋ ਉਹਨਾਂ ਸਾਖੀਆਂ, ਕਹਾਣੀਆਂ, ਹੱਡ ਬੀਤੀਆਂ ਤੋਂ ਅਸੀਂ ਕੋਈ ਚੰਗੀ ਸੇਧ ਲੈ ਸਕੀਏ, ਕੋਈ ਐਸੀ ਗੱਲ ਜੋ ਸਾਡੇ ਮਨ ਨੂੰ ਠੋਕਰ ਮਾਰੇ ਤੇ ਸਾਡਾ ਮਨ ਚੰਗੇ ਪਾਸੇ ਲੱਗੇ। ਇਸ ਲਈ ਅੱਜ ਦੀ ਵੀਡੀਓ ਵਿੱਚ ਵੀ ਆਪਾਂ ਇੱਕ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਇੱਕ ਭੈਣ ਨੇ ਦੱਸਿਆ ਕਿ ਉਸ ਦੇ ਸਿਰ ਤੇ ਕਰਜ਼ਾ ਬਹੁਤ ਸੀ, ਤਕਰੀਬਨ ਤਕਰੀਬਨ ਸੱਤ ਲੱਖ ਰੁਪਇਆ ਉਸ ਦੇ ਸਿਰ ਤੇ ਕਰਜ਼ਾ ਸੀ। ਪਰ ਨਾ ਤਾਂ ਉਸ ਦਾ ਪਤੀ ਕੋਈ ਕੰਮ ਕਰਦਾ ਸੀ ਤੇ ਨਾ ਹੀ ਉਸ ਦਾ ਪੁੱਤਰ, ਕਿਉਂਕਿ ਉਹ ਹਜੇ ਛੋਟਾ ਸੀ, ਪੜ੍ਹਦਾ ਸੀ, ਜਿਸ ਕਰਕੇ ਉਹ ਭੈਣ ਪਰੇਸ਼ਾਨ ਰਹਿੰਦੀ ਸੀ। ਹਰ ਵਕਤ ਚਿੰਤਾ ਸਤਾਉਂਦੀ ਰਹਿੰਦੀ ਸੀ ਕਿ ਕਰਜ਼ਾ ਕਿਵੇਂ ਲਵੇਗਾ, ਕਿਉਂਕਿ ਜਿਹੜੇ ਰਿਸ਼ਤੇਦਾਰਾਂ ਤੋਂ ਉਸਨੇ ਪੈਸਾ ਫੜਿਆ ਸੀ ਜਾਂ ਕਿਤੋਂ ਵੀ ਵਿਆਜ ਤੇ ਕਰਜ਼ਾ ਚੁੱਕਿਆ ਸੀ, ਹੁਣ ਉਹ ਕਰਜ਼ਾ ਲਏ ਨੂੰ ਕਾਫੀ ਟਾਈਮ ਹੋ ਚੁੱਕਾ ਸੀ ਤੇ ਉਹ ਆਪੋ ਆਪਣੇ ਪੈਸੇ ਵਾਪਸ ਮੰਗਦੇ ਸਨ। ਪਰ ਭੈਣ ਕੋਲੇ ਕਿਸੇ ਵੀ ਤਰ੍ਹਾਂ ਦਾ ਕੋਈ ਹੀਲਾ ਵਸੀਲਾ ਨਹੀਂ ਸੀ ਕਿ ਉਹ ਆਪਦੇ ਸਿਰੋਂ ਕਰਜ਼ਾ ਲਾਹ ਸਕੇ, ਕਿਉਂਕਿ ਭੈਣ ਦੇ ਪਤੀ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਸ ਦੇ ਇਲਾਜ ਵਿੱਚ ਪੰਜ ਛੇ ਲੱਖ ਰੁਪਇਆ ਲੱਗਾ ਸੀ। ਜਦੋਂ ਉਸ ਦੇ ਪਤੀ ਦਾ ਐਕਸੀਡੈਂਟ ਹੋਇਆ ਸੀ, ਉਸ ਵਕਤ ਵੀ ਭੈਣ ਕਹਿੰਦੀ ਕਿ ਮੇਰੇ ਕੋਲ ਪੈਸੇ ਨਹੀਂ ਸਨ, ਪਰ ਮੇਰੇ ਪੁੱਤਰ ਨੇ ਰਿਸ਼ਤੇਦਾਰਾਂ ਦੀ ਮਦਦ ਲਈ ਮਿੰਨਤ ਤਰਲਾ ਕੀਤਾ ਤਾਂ ਕੁਝ ਪੈਸੇ ਰਿਸ਼ਤੇਦਾਰਾਂ ਤੋਂ ਫੜੇ, ਕੁਝ ਵਿਆਜ ਤੇ ਲਏ, ਪਲਾਟ ਗਹਿਣੇ ਪਾਇਆ, ਕਿਸੇ ਤਰ੍ਹਾਂ ਇਲਾਜ ਕਰਵਾਇਆ। ਪਰ ਉਹ ਕਹਿੰਦੇ ਕਿ ਮੇਰੇ ਪਤੀ ਬਚ ਤਾਂ ਗਏ, ਪਰ ਹੁਣ ਉਹ ਕੋਈ ਕੰਮਕਾਰ ਨਹੀਂ ਕਰ ਸਕਦੇ ਸਨ, ਕੋਈ ਵੀ ਕਾਰੋਬਾਰ ਨਹੀਂ ਕਰ ਸਕਦੇ ਸਨ, ਸਗੋਂ ਦਵਾਈਆਂ ਤੇ ਹੀ ਜ਼ਿੰਦਗੀ ਚੱਲ ਰਹੀ ਸੀ ਤੇ ਹਰ ਮਹੀਨੇ ਦਵਾਈ ਤੇ ਵੀ ਖਰਚਾ ਬਹੁਤ ਆਉਂਦਾ ਸੀ, ਜਿਸ ਕਾਰਨ ਵਿਆਜ ਪੈ ਰਿਹਾ ਸੀ ਤੇ ਰਕਮ ਵੱਧ ਰਹੀ ਸੀ। ਭੈਣ ਕਹਿਣ ਲੱਗੀ ਕਿ ਮੇਰੀ ਪਰੇਸ਼ਾਨੀ ਦਿਨੋਂ ਦਿਨ ਵੱਧਦੀ ਗਈ, ਮੈਂ ਖੁਦ ਬਿਮਾਰ ਰਹਿਣ ਲੱਗ ਗਈ, ਚਿੰਤਾ ਸਤਾਉਣ ਲੱਗ ਗਈ। ਚਿੰਤਾ ਇਹ ਸੀ ਕਿ ਬੱਚਾ ਇੰਨਾ ਕਰਜ਼ਾ ਕਿਵੇਂ ਲਾਵੇਗਾ। ਕਹਿੰਦੀ ਮੈਂ ਗੁਰੂ ਘਰ ਜਾਣਾ, ਅਰਦਾਸ ਬੇਨਤੀ ਕਰਨੀ ਕਿ ਪਰਮਾਤਮਾ ਕੋਈ ਐਸੀ ਬਿੱਧ ਬਣਾ ਦਿਓ, ਕੋਈ ਹੀਲਾ ਵਸੀਲਾ ਬਣਾ ਦਿਓ, ਕੋਈ ਚਮਤਕਾਰ ਹੋ ਜੇ, ਕਿਰਪਾ ਕਰ ਦਿਓ ਕਿ ਇਹ ਕਰਜ਼ਾ ਲਹਿ ਜਾਵੇ, ਬੱਚੇ ਦੇ ਸਿਰ ਤੋਂ ਇਹ ਕਰਜ਼ੇ ਦੀ ਪੰਡ ਜਿਹੜੀ ਆ ਉਤਰ ਜਾਵੇ।
ਭੈਣ ਦੱਸਦੀ ਹੈ ਕਿ ਗੁਰੂ ਘਰ ਹੀ ਮੈਨੂੰ ਇੱਕ ਰੱਬੀ ਰੂਹ ਮਿਲੀ, ਗੱਲਬਾਤ ਹੋਈ, ਦੁੱਖ ਸੁੱਖ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਭੈਣ ਤੂੰ ਕਿੰਨੇ ਵਜੇ ਉੱਠਦੀ ਹੈ? ਤਾਂ ਮੈਂ ਅੱਗੋਂ ਕਿਹਾ ਕਿ ਅਸੀਂ ਤਾਂ ਛੇ ਵਜੇ ਉੱਠਦੇ ਹਾਂ। ਤਾਂ ਉਹ ਮੈਨੂੰ ਕਹਿੰਦੇ ਤੂੰ ਇਸ ਤਰ੍ਹਾਂ ਕਰਿਆ ਕਰ, ਚਾਰ ਵਜੇ ਜਾਂ ਸਾਢੇ ਚਾਰ ਵਜੇ ਉੱਠਣਾ ਸ਼ੁਰੂ ਕਰ, ਅੰਮ੍ਰਿਤ ਵੇਲੇ ਉੱਠਿਆ ਕਰ। ਸਭ ਤੋਂ ਪਹਿਲਾਂ ਤਾਂ ਅੰਮ੍ਰਿਤ ਵੇਲੇ ਵਿੱਚ ਹੀ ਇੰਨੀਆਂ ਬਖਸ਼ਿਸ਼ਾਂ ਹਨ, ਬਰਕਤਾਂ ਹਨ ਕਿ ਤੇਰੇ ਘਰ ਦੇ ਵਿੱਚ ਖੁਸ਼ਹਾਲੀ ਆ ਜਾਵੇਗੀ ਜਿੱਦਣ ਤੋਂ ਤੂੰ ਅੰਮ੍ਰਿਤ ਵੇਲੇ ਉੱਠੇਂਗੀ। ਤੇ ਉਸ ਤੋਂ ਬਾਅਦ ਤੂੰ ਇਸ਼ਨਾਨ ਕਰਕੇ ਪੰਜ ਪਾਠ japji sahib ਜੀ ਦੇ ਕਰਨੇ ਹਨ, ਤਿੰਨ ਪਾਠ ਤੂੰ chupai sahib ਦੇ ਤੇ ਇੱਕ ਪਾਠ sukhmani sahib ਜੀ ਦਾ ਕਰਕੇ anand sahib ਜੀ ਦੀਆਂ ਛੇ ਪੌੜੀਆਂ ਪੜ੍ਹ ਕੇ ਅਰਦਾਸ ਕਰਿਆ ਕਰ, ਚੁਪਹਿਰਾ ਕੱਟਿਆ ਕਰ ਤੇ ਤੂੰ ਸਵੇਰੇ ਸਵੇਰੇ ਹੀ ਚੁਪਹਿਰਾ ਕੱਟ ਲਿਆ ਕਰ ਤੇ ਵੇਖੀਂ ਬਾਬਾ ਦੀਪ ਸਿੰਘ ਜੀ ਦੀ ਤੇਰੇ ਤੇ ਕਿਰਪਾ ਹੁੰਦੀ, ਤੇਰੇ ਸਾਰੇ ਦੁੱਖ ਦੂਰ ਹੋ ਜਾਣੇ ਨੇ, ਤੇਰਾ ਸਾਰਾ ਕਰਜ਼ਾ ਦਿਨਾਂ ਵਿੱਚ ਹੀ ਲਹਿ ਜਾਣਾ ਹੈ। ਉਹ ਸਾਰੀ ਗੱਲ ਮੈਂ ਸੁਣੀ। ਭੈਣ ਕਹਿੰਦੀ ਕਿ ਉਹ ਕਹਿੰਦੇ ਕਿ ਤੂੰ ਤੰਦਰੁਸਤ ਹੈ, ਇਸ ਲਈ ਤੂੰ ਇਸ਼ਨਾਨ ਕਰਕੇ ਦੇਗ ਬਣਾ ਕੇ ਪਾਠ ਆਰੰਭ ਕਰਿਆ ਕਰ ਤੇ ਤੇਰੇ ਪਤੀ ਭਾਵੇਂ ਠੀਕ ਨਹੀਂ ਰਹਿੰਦੇ, ਜੇ ਉਹ ਮੂੰਹ ਹੱਥ ਧੋ ਕੇ ਵੀ ਪਾਠ ਕਰ ਸਕਦੇ ਹਨ ਤਾਂ ਉਹਨਾਂ ਨੂੰ ਵੀ ਨਾਲ ਹੀ ਪਾਠ ਕਰਨ ਲਾ ਲਿਆ ਕਰ। ਭੈਣ ਕਹਿੰਦੀ ਮੈਂ ਘਰ ਆਈ, ਆਪਦੇ ਪਤੀ ਨਾਲ ਗੱਲਬਾਤ ਕੀਤੀ ਕਿ ਅੱਜ ਮੈਨੂੰ ਇੱਕ ਸੱਜਣ ਪੁਰਖ ਮਿਲੇ ਤੇ ਉਹਨਾਂ ਨੇ ਬਾਣੀ ਪੜ੍ਹਨ ਸਿਮਰਨ ਕਰਨ ਲਈ ਕਿਹਾ ਹੈ ਕਿ ਤੁਸੀਂ ਮੇਰੇ ਨਾਲ ਸਵੇਰੇ ਹੀ ਬਾਣੀ ਦਾ ਜਾਪ ਸ਼ੁਰੂ ਕਰ ਸਕਦੇ ਹੋ। ਤਾਂ ਭੈਣ ਦੇ ਪਤੀ ਇਸ ਗੱਲ ਲਈ ਰਾਜੀ ਹੋ ਗਏ, ਕਹਿਣ ਲੱਗੇ ਕਿ ਜਿੰਨਾ ਸਮਾਂ ਵੀ ਮੇਰੇ ਕੋਲੋਂ ਬੈਠਿਆ ਗਿਆ ਮੈਂ ਜ਼ਰੂਰ ਬੈਠਾਂਗਾ। ਇਸੇ ਤਰ੍ਹਾਂ ਹੀ ਭੈਣ ਕਹਿੰਦੀ ਮੈਂ ਰੋਜ਼ ਚਾਰ ਵਜੇ ਉੱਠਦੀ, ਇਸ਼ਨਾਨ ਕਰਕੇ ਦੇਗ ਬਣਾ ਲੈਂਦੀ ਤੇ ਪਾਠ ਆਰੰਭ ਕਰ ਦਿੰਦੀ। ਮੇਰੇ ਪਤੀ ਵੀ ਇੱਕ ਘੰਟਾ ਗੁਰੂ ਦੀ ਯਾਦ ਵਿੱਚ ਮੇਰੇ ਨਾਲ ਹੀ ਬਹਿੰਦੇ। ਦੋਵੇਂ ਹੀ ਅਸੀਂ ਭਾਵਨਾ ਦੇ ਨਾਲ ਬਾਣੀ ਪੜ੍ਹਦੇ ਤੇ ਭਾਵਨਾ ਸੱਚੀ ਸੀ, ਇਸ ਲਈ ਉਸ ਦਾ ਫਲ ਵੀ ਛੇਤੀ ਮਿਲ ਗਿਆ, ਕਿਉਂਕਿ ਗੁਰੂ ਆਪਦੇ ਬੱਚਿਆਂ ਨੂੰ ਆਪਦੇ ਨਾਲ ਕਿਸੇ ਬਹਾਨੇ ਨਾਲ ਹੀ ਜੋੜਦੇ ਨੇ। ਜਿਸ ਤੋਂ ਉਹਨਾਂ ਨੇ ਸੇਵਾ ਲੈਣੀ ਹੋਵੇ ਉਹ ਉਹੋ ਜਿਹੀ ਬਿੱਧ ਬਣਾ ਦਿੰਦੇ ਨੇ। ਤੇ ਭੈਣ ਕਹਿੰਦੀ ਕਿ ਕਦੇ ਕਿਸੇ ਟਾਈਮ ਮੇਰੇ ਪਤੀ ਨੇ ਨੱਬੇ ਹਜ਼ਾਰ ਦਾ ਇੱਕ ਪਲਾਟ ਲਿਆ ਸੀ। ਜਿਸ ਜਗ੍ਹਾ 'ਤੇ ਅਸੀਂ ਇਹ ਪਲਾਟ ਕਟਵਾਇਆ ਸੀ ਉੱਥੇ ਕੋਈ ਫੈਕਟਰੀ ਬਣਨ ਕਰਕੇ ਇਹੀ ਪਲਾਟ ਜੋ ਨੱਬੇ ਹਜ਼ਾਰ ਦਾ ਲਿਆ ਸੀ ਦਸ ਲੱਖ ਦਾ ਵਿਕ ਗਿਆ। ਤਾਂ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਅਸੀਂ ਇਹ ਗੱਲ ਕਦੇ ਸੋਚੀ ਨਹੀਂ ਸੀ। ਤੇ ਉਹ ਪਲਾਟ ਅਸੀਂ ਇਸ ਕਰਕੇ ਨਹੀਂ ਵੇਚਿਆ ਸੀ ਕਿ ਨੱਬੇ ਹਜ਼ਾਰ ਨਾਲ ਸਾਡਾ ਕਰਜ਼ਾ ਤਾਂ ਲਹਿਣਾ ਨਹੀਂ, ਜੇ ਕਿਧਰੇ ਸਾਨੂੰ ਕਿਸੇ ਚੀਜ਼ ਦੀ ਜ਼ਿਆਦਾ ਹੀ ਲੋੜ ਪਈ ਫਿਰ ਅਸੀਂ ਇਹ ਪਲਾਟ ਵੇਚਾਂਗੇ। ਤੇ ਕਹਿੰਦੀ ਕਿ ਓਨੇ ਨੂੰ ਸਾਨੂੰ ਇਹ ਆਫਰ ਮਿਲ ਗਈ ਕਿ ਸਾਡਾ ਜਿਹੜਾ ਪਲਾਟ ਸੀ ਉਹ ਦਸ ਲੱਖ ਦਾ ਵਿਕ ਗਿਆ।
ਅਸੀਂ ਇੰਨੇ ਖੁਸ਼ ਸੀ, ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਸੋਚਿਆ ਨਹੀਂ ਸੀ ਕਿ ਅਸੀਂ ਵੀ ਕਰਜ਼ਾ ਮੁਕਤ ਹੋ ਜਾਵਾਂਗੇ, ਕਿਉਂਕਿ ਇੰਨੇ ਰਿਸ਼ਤੇਦਾਰਾਂ ਦੇ ਪੈਸੇ ਦੇਣੇ ਸਨ ਤੇ ਉਹ ਵੀ ਹੁਣ ਸਾਡੇ ਤੋਂ ਪਾਸਾ ਵੱਟ ਰਹੇ ਸਨ ਕਿ ਸਾਡੇ ਪੈਸੇ ਨਹੀਂ ਮੋੜਦੇ। ਪਰ ਸਾਨੂੰ ਪਤਾ ਸੀ ਸਾਡੇ ਕੋਲ ਪੈਸੇ ਆਉਣ ਦਾ ਜ਼ਰੀਆ ਕੋਈ ਨਹੀਂ ਸੀ। ਪਰ ਜਿੱਦਣ ਤੋਂ ਅਸੀਂ ਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਪੈਸਾ ਪਤਾ ਨਹੀਂ ਕਿੱਧਰੋਂ ਆ ਗਿਆ, ਸੁੱਖ ਪਤਾ ਨਹੀਂ ਸਾਡੇ ਘਰ ਕਿੱਧਰੋਂ ਆ ਗਏ। ਦਸ ਲੱਖ ਵਿੱਚੋਂ ਸੱਤ ਲੱਖ ਅਸੀਂ ਕਰਜ਼ਾ ਲਾਹਿਆ। ਬਾਕੀ ਪੈਸਿਆਂ ਨਾਲ ਅਸੀਂ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਸ਼ੁਰੂ ਕੀਤੀ। ਦੋਵੇਂ ਪਤੀ ਪਤਨੀ ਦੁਕਾਨ ਚਲਾਉਂਦੇ ਸਾਂ। ਮੇਰੇ ਪਤੀ ਵੀ ਬੈਠੇ ਬੈਠੇ ਹਿਸਾਬ ਕਿਤਾਬ ਕਰ ਦਿੰਦੇ ਸਨ। ਹੋਰ ਨਹੀਂ ਤਾਂ ਜਦੋਂ ਆਂਦੀ ਮੈਂ ਚੌਂਕੇ 'ਚ ਕੰਮ ਕਰਦੀ ਹੁੰਦੀ ਸਾਂ ਤਾਂ ਮੈਨੂੰ ਦੁਕਾਨ ਦਾ ਕੋਈ ਫਿਕਰ ਨਹੀਂ ਸੀ ਹੁੰਦਾ ਕਿ ਚਲੋ ਭਾਵੇਂ ਉਹ ਠੀਕ ਨਹੀਂ ਹਨ, ਪਰ ਫਿਰ ਵੀ ਦੁਕਾਨ ਵਿੱਚ ਬੈਠੇ ਆ, ਉਹਨਾਂ ਦੀ ਚਾਰ ਚੁਫੇਰੇ ਨਿਗਾਹ ਏ ਅਤੇ ਇਸ ਨਾਲ ਸਾਡਾ ਚੰਗਾ ਕਮਾਈ ਦਾ ਸਾਧਨ ਵੀ ਸਾਨੂੰ ਮਿਲ ਗਿਆ। ਹੁਣ ਅਸੀਂ ਬੜੇ ਸੁਖੀ ਸਾਂ। ਪਰ ਭੈਣ ਕਹਿੰਦੀ ਮੈਂ ਆਪਦਾ ਨੇਮ ਨਹੀਂ ਛੱਡਿਆ। ਅਸੀਂ ਤੜਕੇ ਉਸੇ ਤਰ੍ਹਾਂ ਹੀ ਚਾਰ ਵਜੇ ਉੱਠਣਾ ਅਤੇ ਨਾਮ ਬਾਣੀ ਆਪਦਾ ਇਸ਼ਨਾਨ ਕਰਕੇ, ਪਾਠ ਕਰਕੇ ਛੇ ਵਜੇ ਦੁਕਾਨ ਖੋਲ੍ਹਦੇ ਅਤੇ ਨਾਲ ਪਰਮਾਤਮਾ ਦਾ ਸ਼ੁਕਰਾਨਾ ਕਰਦੇ, ਬੜੇ ਖੁਸ਼ ਸੁਖੀ ਸਾਂ। ਸਾਧ ਸੰਗਤ ਜੀ, ਜਿਹੜੀ ਅੱਜ ਦੀ ਇਹ ਘਟਨਾ ਸੁਣਾਈ ਆ, ਇਹਦਾ ਸੁਣਾਉਣ ਦਾ ਮਕਸਦ ਵੀ ਇਹੀ ਹੈ ਕਿ ਜੇ ਅਸੀਂ ਵੀ ਇਸ ਵਿਸਾਖੀ 'ਤੇ ਆਪਦੇ ਘਰ ਕੁਝ ਲੈ ਕੇ ਆਉਣਾ ਹੈ ਤੇ ਉਹ ਹੈ ਨਾਮ ਬਾਣੀ। ਆਪਦੇ ਘਰ ਵਿੱਚ ਲੈ ਕੇ ਆਓ, ਕਿਉਂਕਿ ਖਾਲਸੇ ਦੀ ਸਿਰਜਣਾ ਦਿਵਸ ਤੋਂ ਚੰਗਾ ਦਿਨ ਕੋਈ ਨਹੀਂ ਹੋ ਸਕਦਾ। ਨਵੀਂ ਸ਼ੁਰੂਆਤ ਕਰਨ ਦਾ, ਆਪਦੀ ਨਵੀਂ ਜ਼ਿੰਦਗੀ ਬਦਲਣ ਦਾ ਇਹ ਇੱਕ ਬਹੁਤ ਹੀ ਸੁਨਹਿਰੀ ਮੌਕਾ ਸਾਨੂੰ ਆਪ ਦਸ਼ਮੇਸ਼ ਪਿਤਾ ਕਲਗੀਧਰ ਪਿਤਾ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਦਿੱਤਾ ਏ। ਅਸੀਂ ਵੀ ਗੁਰੂ ਦੇ ਲੜ ਲੱਗੀਏ ਤੇ ਆਪਦੇ ਦੁਨਿਆਵੀ ਕਰਜ਼ੇ ਵੀ ਲਾਹੀਏ ਤੇ ਜਨਮ ਜਨਮਾਂਤਰ ਤੋਂ ਜੋ ਸਾਡੇ ਸਿਰ ਕਰਜ਼ੇ ਨੇ, ਜੋ ਅਸੀਂ ਆਪਦੇ ਗਲ ਵਿਕਾਰਾਂ ਦੀ ਮੈਲ ਪਾਈ ਆ, ਉਹ ਵੀ ਲਾਹ ਲਈਏ। ਇਸ ਲਈ ਇਸ ਵਿਸਾਖੀ ਨਾਮ ਬਾਣੀ ਨਾਲ ਜੁੜੋ, ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ, ਸਿਮਰਨ ਕਰਨਾ ਸ਼ੁਰੂ ਕਰੋ। ਤੁਸੀਂ ਕੁਝ ਹੀ ਦਿਨਾਂ ਵਿੱਚ ਖੁਦ ਮਹਿਸੂਸ ਕਰੋਗੇ ਕਿ ਜਿੱਦਣ ਦਾ ਮੈਂ ਸਿਮਰਨ ਕਰਨਾ ਸ਼ੁਰੂ ਕੀਤਾ ਹੈ, ਬਾਣੀ ਪੜ੍ਹਨੀ ਸ਼ੁਰੂ ਕੀਤੀ ਹੈ, ਉੱਦਣ ਦਾ ਅਸੀਂ ਕਿੰਨੇ ਸੁਖੀ ਹਾਂ। ਤੁਹਾਡੇ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਹੈ, ਤੁਸੀਂ ਖੁਦ ਮਹਿਸੂਸ ਕਰੋਗੇ। ਪਰਮਾਤਮਾ ਨੇ ਤੁਹਾਨੂੰ ਕਿੰਨੀਆਂ ਦਾਤਾਂ, ਕਿੰਨੀਆਂ ਖੁਸ਼ੀਆਂ ਬਖਸ਼ਿਸ਼ ਕੀਤੀਆਂ ਨੇ, ਇਹ ਤੁਸੀਂ ਖੁਦ ਮਹਿਸੂਸ ਕਰੋਗੇ। ਤਾਂ ਫਿਰ ਅੱਜ ਦੀ ਇਹ ਕਥਾ ਵਿਚਾਰ ਕਰਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ, ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖਣਾ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।